ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਹੈ ਜੀ? ਅੱਜ ਫਿਰ ਪਹੁੰਚ ਗਏ ਮੋਗਾ ਮੰਡੀ ਤੇ ਕਰਦੇ ਹਾਂ ਅੱਜ ਦੀ ਵੀਡੀਓ ਸ਼ੁਰੂ। ਆਪਣੇ ਕੋਲ ਪਹਿਲਾ ਟਰੈਕਟਰ ਹੈਗਾ ਜੀ Sonalika D I ਸੱਠ, ਮਾਡਲ ਹੈਗਾ ਜੀ ਦੋ ਹਜ਼ਾਰ ਚੌਵੀ ਤੇ ਰੇਟ ਹੈਗਾ ਜੀ ਨੌਂ ਪਚਵੰਜਾ। ਨਵਾਂ ਟਰੈਕਟਰ ਹੈ ਜੀ ਬਿਲਕੁਲ, ਅਜੇ ਤੱਕ ਸੀਟਾਂ ਤੇ ਕਵਰ ਵੀ ਲੱਗੇ ਹੋਏ, ਦੇਖ ਸਕਦੇ ਹੋ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ Swaraj ਅੱਠ ਸੌ ਪਚਵੰਜਾ, ਮਾਡਲ ਹੈਗਾ ਜੀ ਦੋ ਹਜ਼ਾਰ ਤੇਈ ਤੇ ਰੇਟ ਹੈਗਾ ਬਾਈਆਂ ਨੇ ਰੱਖੀ ਡਿਮਾਂਡ ਸੱਤ ਪਚਾਨਵੇਂ ਜੀ। ਬਿਲਕੁਲ ਨਵਾਂ ਟਰੈਕਟਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਪ੍ਰੀਤ ਸੱਠ ਉਣੰਜਾ, ਮਾਡਲ ਹੈਗਾ ਜੀ ਦੋ ਹਜ਼ਾਰ ਸਤਾਰਾਂ ਤੇ ਰੇਟ ਹੈਗਾ ਜੀ ਪੰਜ ਪਝੱਤਰ, ਟੌਪ ਮਾਡਲ ਹੈ ਜੀ। ਛਤਰੀ ਵਗੈਰਾ ਲੱਗੀ ਹੋਈ ਹੈ ਜੀ, ਦੇਖ ਸਕਦੇ ਤੁਸੀਂ, ਵਧੀਆ ਕੰਡੀਸ਼ਨ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ Swaraj ਨੌਂ ਸੌ ਤਰੇਹਠ, ਮਾਡਲ ਹੈਗਾ ਜੀ ਦੋ ਹਜ਼ਾਰ ਵੀਹ ਤੇ ਬਾਈਆਂ ਦੀ ਡਿਮਾਂਡ ਹੈਗੀ ਹੈ ਜੀ ਛੇ ਪਚਾਨਵੇਂ। ਕੰਡੀਸ਼ਨ ਤੁਸੀਂ ਦੇਖ ਸਕਦੇ, ਬਿਲਕੁਲ ਨਵੀਂ ਕੰਡੀਸ਼ਨ, ਛਤਰੀ ਵਗੈਰਾ ਲੱਗੀ ਹੋਈ ਹੈ ਜੀ, ਦੇਖ ਸਕਦੇ ਜੀ। ਲਓ ਜੀ, ਉਸ ਤੋਂ ਅਗਲਾ ਟਰੈਕਟਰ ਹੈਗਾ ਜੀ Farmtrac ਪੰਤਾਲੀ, ਮਾਡਲ ਹੈਗਾ ਜੀ ਦੋ ਹਜ਼ਾਰ ਤਿੰਨ, ਡਿਮਾਂਡ ਹੈਗੀ ਬਾਈਆਂ ਜੀ ਦੋ ਲੱਖ ਬਿਆਲੀ ਹਜ਼ਾਰ ਰੁਪਏ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ Sonalika ਸੱਤ ਸੌ ਪੰਜਾਹ, ਮਾਡਲ ਹੈਗਾ ਜੀ। ਅਗਲਾ ਟਰੈਕਟਰ ਹੈਗਾ ਜੀ Messi ਪਚਾਨਵੇਂ ਸੌ, ਛਤਰੀ ਵਗੈਰਾ ਲੱਗੀ ਹੋਈ ਹੈ, ਬਿਲਕੁਲ ਨਵਾਂ ਟਰੈਕਟਰ ਹੈ ਜੀ। ਮਾਡਲ ਹੈਗਾ ਜੀ ਦੋ ਹਜ਼ਾਰ ਸੋਲਾਂ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਚਾਰ ਲੱਖ ਪਚਾਨਵੇਂ ਹਜ਼ਾਰ। ਛਤਰੀ ਵਗੈਰਾ, ਸਟੀਰੀਓ ਸਿਸਟਮ ਲੱਗਾ ਹੋਇਆ, ਟਾਇਰ ਬਿਲਕੁਲ ਨਵੇਂ ਹੈ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ Swaraj ਅੱਠ ਸੌ ਪਚਵੰਜਾ, ਮਾਡਲ ਹੈਗਾ ਜੀ ਦੋ ਹਜ਼ਾਰ ਚੌਦਾਂ ਬਾਈ ਦੀ ਡਿਮਾਂਡ ਹੈਗੀ ਹੈ ਜੀ ਚਾਰ ਲੱਖ ਨੱਬੇ ਹਜ਼ਾਰ ਰੁਪਏ। ਲਓ ਜੀ, ਬਾਈ ਨਾਲ ਕਰਦੇ ਸਵਰਾਜ ਵਾਲੇ ਨਾਲ ਗੱਲਬਾਤ ਤੇ ਬਾਈ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਓਕੇ, ਕਿਹੜਾ ਪਿੰਡ ਹੈ ਬਾਈ ਜੀ ਆਪਣਾ?
ਰੋਡੇ ਪਿੰਡ ਹੈ ਵੀਰੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜੱਦੀ ਪਿੰਡ।
ਅੱਛਾ ਜੀ, ਤੇ ਆਪਣਾ ਟਰੈਕਟਰ ਸਵਰਾਜ ਜੀ?
ਹਾਂਜੀ, ਸਵਰਾਜ ਵੀ ਆਪਣਾ, Messi ਪਚਾਨਵੇਂ ਸੌ ਵੀ ਆਪਣਾ।
ਤੇ ਕੀ ਡਿਮਾਂਡ ਕਰਦੇ ਬਾਈ ਜੀ ਇਹਨਾਂ ਦੀ?
ਇਹ ਸਵਰਾਜ ਦੀ ਵੀਰੇ ਚੌਦਾਂ ਮਾਡਲ ਆ, ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਿਊ ਆ।
ਤੇ ਮੌਕੇ ਤੇ ਫਿਰ ਕੋਈ?
ਮੌਕੇ ਤੇ ਮਾਣ ਤਾਣ ਕੀਤਾ ਜਾਊਗਾ ਵੀਰੇ।
ਅੱਛਾ ਜੀ, ਤੇ ਇੱਧਰ Messi ਦੀ ਜੀ?
ਇਹਦੀ ਸੋਲਾਂ ਮਾਡਲ ਆ, ਚਾਰ ਪਚਾਨਵੇਂ ਇਹਦਾ ਰੇਟ ਆ ਵੀਰੇ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ ਬਾਈ ਜੀ।
ਨੜਿੰਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ।
ਦੁਬਾਰਾ ਬੋਲ ਦਿਓ।
ਨੜਿੰਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ।
ਲਓ ਜੀ, ਵੀਰੇ ਨਾਲ ਕਨੈਕਟ ਕਰ ਸਕਦੇ ਤੁਸੀਂ, ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਵਧੀਆ ਕੰਡੀਸ਼ਨ ਦੇ ਟਰੈਕਟਰ ਹੈ ਜੀ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਆਪਣੇ ਕੋਲੇ ਫੋਰਡ, ਟੂ ਕੇ ਪੇਂਟ ਹੋਇਆ ਜੀ, ਛਤਰੀ ਵਗੈਰਾ ਲੱਗੀ ਹੋਈ, ਸਿਸਟਮ ਵਗੈਰਾ ਲੱਗਾ ਹੋਇਆ, ਮੋਡੀਫਾਈ ਕੀਤਾ ਪੂਰਾ ਬਾਈ। ਤੇ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਕਿਹੜਾ ਮਾਡਲ ਹੈ ਬਾਈ ਜੀ ਆਪਣਾ?
ਇਹ ਇਕਾਨਵੇਂ ਮਾਡਲ ਆ ਵੀਰੇ।
ਇਕਾਨਵੇਂ ਮਾਡਲ, ਕੀ ਡਿਮਾਂਡ ਕਰਦੇ ਜੀ?
ਇਹਦੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ।
ਅੱਛਾ ਜੀ, ਆ ਤੁਸੀਂ ਦੇਖ ਸਕਦੇ ਵੀ ਰੰਗ ਪੇਂਟ ਟੂ ਕੇ ਪੇਂਟ ਹੋਇਆ ਵਾ, ਬਹੁਤ ਸੋਹਣਾ ਟਰੈਕਟਰ ਸ਼ਿੰਗਾਰਿਆ, ਸਿਸਟਮ ਵਗੈਰਾ ਲੱਗਾ, ਟਾਇਰ ਵਗੈਰਾ ਬਿਲਕੁਲ ਨਵੇਂ ਆ ਜੀ। ਤੇ ਜਿਸ ਵੀਰ ਨੇ ਲੈਣਾ ਹੋਵੇ ਤਾਂ ਤੁਸੀਂ ਕਨੈਕਟ ਕਰ ਸਕਦੇ। ਬਾਈ ਜੀ, ਨੰਬਰ ਬੋਲ ਦਿਓ ਦੁਬਾਰਾ ਜੀ ਆਪਣਾ।
ਆਪਣਾ ਰੋਡੇ ਪਿੰਡ ਆ ਬਾਈ ਜੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਜੱਦੀ ਪਿੰਡ ਆ। ਟੂ ਕੇ ਦਾ ਪੇਂਟ ਆ, ਫੁੱਲ ਗਾਰੰਟੀ ਆ, ਸਾਰੀ ਅਸੈਸਰੀ A ਤੋਂ Z ਤੱਕ ਹੀ ਨਵੀਂ ਆ।
ਠੀਕ ਹੈ।
ਚਾਰੇ ਟਾਇਰ ਵਗੈਰਾ ਨਵੇਂ ਆ। ਬੇਸ਼ੱਕ ਦੀ ਬੰਦਾ ਮਿਸਤਰੀ ਲਿਆ ਕੇ ਚੈੱਕ ਕਰ ਸਕਦੇ, ਇੰਜਨ ਗੇਅਰ ਦੀ ਵੀ ਆਪਣੀ ਫੁੱਲ ਗਾਰੰਟੀ ਆ। ਤੇ ਆਪਣਾ ਮੋਬਾਈਲ ਨੰਬਰ ਨੜਿੰਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ, ਨੜਿੰਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ।
ਬਾਈ ਨਾਲ ਕਨੈਕਟ ਕਰ ਸਕਦੇ ਜੀ ਵੀਰੇ। ਤੇ ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਮੇ- ਰੰਗ ਪੇਂਟ ਬਿਲਕੁਲ ਸੋਹਣਾ, ਨਵਾਂ ਪੇਂਟ ਹੋਇਆ, ਨਵੇਂ ਟਾਇਰ ਹੈ ਜੀ, ਬਿਲਕੁਲ ਟੂ ਕੇ ਪੇਂਟ ਹੋਇਆ ਵਾ। ਰੋਡੇ ਪਿੰਡ ਆ ਬਾਈ ਦਾ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ ਅਰਜਨ, ਮਾਡਲ ਹੈਗਾ ਜੀ ਦੋ ਹਜ਼ਾਰ ਸੱਤ ਤੇ ਬਾਈ ਦੀ ਡਿਮਾਂਡ ਹੈਗੀ ਤਿੰਨ ਲੱਖ ਪੰਤਾਲੀ ਹਜ਼ਾਰ। ਛਤਰੀ ਵਗੈਰਾ ਲੱਗੀ ਹੋਈ, ਸਿਸਟਮ ਸਾਰਾ ਲੱਗਾ ਹੋਇਆ ਜੀ, ਰੰਗ ਪੇਂਟ ਵੱਲੋਂ ਬਿਲਕੁਲ ਸੋਹਣਾ ਟਰੈਕਟਰ ਹੈ। ਲਓ ਜੀ, ਸਵਰਾਜ ਸੱਤ ਸੌ ਚੁਤਾਲੀ ਮਾਡਲ ਹੈਗਾ ਜੀ ਦੋ ਹਜ਼ਾਰ ਇੱਕ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਦੋ ਲੱਖ ਸੱਠ ਹਜ਼ਾਰ ਰੁਪਈਆ। ਛਤਰੀ ਵਗੈਰਾ ਲੱਗੀ, ਟਾਇਰ ਬਿਲਕੁਲ ਵਧੀਆ ਕੰਡੀਸ਼ਨ, ਐਮ ਆਰ ਐਫ ਦੇ ਟਾਇਰ ਹੈ ਜੀ ਮਗਰਲੇ। ਲਓ ਜੀ, ਅਗਲਾ ਟਰੈਕਟਰ ਹੈਗਾ ਜੀ Standar ਡੀ I, model ਹੈਗਾ ਜੀ ਦੋ ਹਜ਼ਾਰ ਦੋ ਤੇ ਰੇਟ ਬਾਈਆਂ ਦੀ ਡਿਮਾਂਡ ਹੈਗੀ ਜੀ ਦੋ ਪਝੱਤਰ। ਛਤਰੀ ਵਗੈਰਾ ਲੱਗੀ ਹੋਈ ਹੈ, ਟਾਇਰ ਬਿਲਕੁਲ ਨਵੇਂ ਮਗਰਲੇ ਜੋੜੀ ਜੀ।
ਉਸ ਤੋਂ ਅਗਲਾ ਟਰੈਕਟਰ ਹੈਗਾ ਜੀ Swaraj ਨੌਂ ਸੌ ਤਰੇਹਠ, ਬਿਲਕੁਲ ਵਧੀਆ ਟਰੈਕਟਰ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਬਾਈਆਂ ਦੀ ਡਿਮਾਂਡ ਹੈਗੀ ਜੀ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਇਆ। ਛਤਰੀ ਵਗੈਰਾ ਲੱਗੀ ਹੋਈ ਹੈ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਸ ਤੋਂ ਅਗਲਾ ਹੈਗਾ ਜੀ Standar D I ਸੱਠ, ਮਾਡਲ ਹੈਗਾ ਜੀ ਦੋ ਹਜ਼ਾਰ ਗਿਆਰਾਂ ਤੇ ਡਿਮਾਂਡ ਹੈਗੀ ਜੀ ਚਾਰ ਪੰਦਰਾਂ। ਛਤਰੀ ਵਗੈਰਾ ਲੱਗੀ ਹੋਈ ਹੈ ਜੀ। ਮਗਰਲੀ ਜੋੜੀ ਬਿਲਕੁਲ ਨਵੀਂ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵਧੀਆ ਕੰਡੀਸ਼ਨ ਹੈ ਜੀ।